ਬਾਬੇ ਫਰੀਦ ਨੇ ਰੱਬ ਦੇ ਵਸਲ ਦੀ ਗੱਲ ਕੀਤੀ। ਸੱਚ ਐਵੇਂ ਮੈਂ ਹੈਰਾਨ ਹੋਇਆ ਵੀ ਇਸਤਰੀ ਬਣ ਕੇ ਗਾਉਣ ਲੱਗ ਪਿਆ। ਤੁਸੀਂ ਉਹਨਾਂ ਦਾ ਇੱਕ ਬਚਨ ਪੜੋ, ਅੱਜ ਨਾ ਸੁੱਤੀ ਕੰਤ ਸਿਨੋ, ਕੀ ਹੈ ਕੀ ਇਸਤਰੀ ਨਹੀਂ? ਜੇ ਇਹਦੇ ਬਾਹਰ ਮੁਖੀ ਅਰਥ ਕਰੋਗੇ, ਇਹ ਵਾਸ਼ਨਾ ਵਾਲੇ ਪਾਸੇ ਅਰਥ ਹੁੰਦੇ ਪਏ। ਪਰ ਸੱਚ ਐਵੇਂ ਮੈਂ ਇੱਕ ਦਿਨ ਕਿਹਾ ਸੀ, ਗੁਰੂ ਨੇ ਇੰਨੀ ਸਿੱਖ ਦੀ ਸੁਰਤ ਨਿਰਮਲ ਕਰ ਦਿੱਤੀ, ਜਿਹਨੂੰ ਲੋਕ ਵਾਸ਼ਨਾ ਤੇ ਕਾਮ ਕਹਿੰਦੇ ਸਨ, ਗੁਰੂ ਨੇ ਉਸ ਸ਼ਬਦ ਨੂੰ ਮਿੱਠਾ ਤੇ ਨਿਰਮਲ ਬਣਾ ਕੇ ਰੱਬ ਦੇ ਸੰਜੋਗ ਨਾਲ ਜੋੜ ਦਿੱਤਾ। ਅੱਜ ਨਾ ਸੁੱਤੀ ਕੰਤ ਸਿਉ ਇਸਤਰੀ ਹੈ ਜੀ, ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਸੁਹਾਗਣੀ, ਜਾਏ ਪੁੱਛੋ ਦੁਹਾਗਣੀ, ਤੁਮ ਕਿਉ ਰੈਣ ਵਿਖਾਏ। ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਇੱਕ ਪੁਕਾਰ ਕੇ ਕਿਹਾ, ਮੈਂ ਰਵੰਦੀ ਇਸਤਰੀ ਲੈਂਗੇ ਜੀ, ਸਭ ਜਗ ਰੁੰਨਾ ਰੁਨੜੇ ਬਣੋ ਪੰਖੇਰੂ, ਇੱਕ ਨਾ ਰੁੰਨਾ ਮੇਰੇ ਤਨ ਕਾ ਬਿਰਖਾ, ਜਿਨਕੋ ਪਿਰੋ ਵਿਛੋੜੀ। ਪਿਰੋ ਇੱਥੇ ਸ਼ਬਦ ਸਤਿਗੁਰੂ ਇਸਤਰੀ ਲਿੰਗੋ ਪੇ ਕਹਿ ਰਹੇ, ਜਿਨੋਂ ਪਿਰੋ ਵਿਛੋੜੀ ਸੁਪਨੇ ਆਇਆ ਪੀ ਗਿਆ, ਮੈਂ ਜਲ ਭਰਿਆ ਰੋਏ, ਆਏ ਨ ਸਕਾਂ ਤੁਝ ਕਨ ਪਿਆਰੇ, ਭੇਜ ਨ ਸਕਾਂ ਕੋਈ ਇਸਤਰੀ ਰੂਪ ਕਿਹਾ। ਈਵਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇਹ ਵੀ ਸ਼ਬਦ ਵਰਤਿਆ ਗਿਆ ਕਿ ਕਰਮਹੀਨ ਧਨ ਕਰੇ ਬੇਨੰਤੀ, ਕਦ ਨਾਨਕ ਆਵੇ ਵਾਰੀ, ਸਭ ਸੁਹਾਗਣ ਮਾਣੈ ਰਲੀਆਂ, ਇੱਕ ਦੇਵੋ ਰਾਤ ਮੁਰਾਰੀ। ਮੈਂ ਤਾਂ ਇਹ ਥੋੜੇ ਜਿਹੇ ਪ੍ਰਮਾਣ ਲੈ ਲਿਆ, ਇਸ ਨਜ਼ਰੀਏ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀਏ। ਦਸੀਏ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਇੱਕ ਸੁਹਾਗਣ ਦਾ ਸਮਰਪਣ ਹੋਵੇ ਤੇ ਸਮਰਪਣ ਨਾਲ ਸੁਹਾਗਣ ਆਪਣੇ ਕੰਤ ਨੂੰ ਰਿਝਾਂਦੀ ਹੈ, ਉਹ ਬਾਹਰ ਮੁਖੀ ਦ੍ਰਿਸ਼ਟਾਂਸ਼ ਹੈ ਜੀ। ਫਿਰ ਸ਼ਬਦ ਸੁਣਿਓ, ਹੁਣ ਆ ਅਮਲੀ ਦੇ ਸ਼ਬਦ ਬਾਣੀ ਦਿੱਤੇ ਆ, ਅਮਲੀ ਅਮਲ ਨੂੰ ਪਿਆਰ ਕਰਦਾ, ਵਿਸ਼ਈ ਵਿਸ਼ੇ ਨੂੰ ਪਿਆਰ ਕਰਦਾ, ਇਹ ਉਦਾਹਰਨ ਤਾਂ ਬਾਹਰ ਮੁਖੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਕਹਿ ਰਹੀ ਹੈ ਕਿ ਜਿਵੇਂ ਇੱਕ ਔਰਤ ਜਿਹਨੂੰ ਤੂੰ ਨਿੰਦ ਰਿਹਾ ਹੈ, ਮਾੜਾ ਕਹਿ ਰਿਹਾ ਹੈ, ਇਹਦੇ ਤੋਂ ਕੁਛ ਸਿੱਖ। ਇੱਕ ਸੁਹਾਗਣ ਆਪਣੇ ਕੰਤ ਨੂੰ ਆਪਣਾ ਆਪ ਸਮਰਪਣ ਕਰੀ ਬੈਠੀ ਹੈ, ਜੇ ਵਾਹਿਗੁਰੂ ਨੂੰ ਜਾਣਾ ਹੀ ਇਸਤਰੀ ਬਣ ਕੇ ਆਪਣਾ ਆਪ ਸਮਰਪਣ ਕਰਕੇ ਗੀਤ ਗਾ, ਕੰਤ ਤੇਰੇ ਤੇ ਵੀ ਬਖਸ਼ਿਸ਼ ਕਰੇਗਾ। ਉਂਝ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਵਿੱਚ ਪੁਰਖ ਸਿਰਫ ਇੱਕੋ ਮੰਨਿਆ, ਬਾਕੀ ਕਿਸੇ ਨੂੰ ਪੁਰਖ ਨਹੀਂ ਮੰਨਿਆ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਸਿਰਫ ਪੁਰਖ ਇੱਕ। ਚਲੋ ਮੈਂ ਇੱਕ ਤੁਹਾਡੀ ਇਜਾਜ਼ਤ ਨਾਲ ਥੋੜਾ ਜਿਹਾ ਵਿੱਚੋਂ ਨਿਕਲਣ ਲੱਗਾ, ਮੈਨੂੰ ਥੋੜੀ ਛੂਟ ਦੇ ਦਿਆ ਜੇ। ਸਰਦਾਰ ਕਪੂਰ ਸਿੰਘ ਉਹਨਾਂ ਦੀ ਕਿਤਾਬ ਹੈ ਸਪਤ ਸ੍ਰਿੰਗ, ਉਹਦੇ ਚ ਉਹਨਾਂ ਨੇ ਮੀਰਾਂ ਦਾ ਜ਼ਿਕਰ ਕੀਤਾ। ਲਫ਼ਜ਼ ਸੁਣਨ ਵਾਲਾ ਹੈ। ਮੈਂ ਤਾਂ ਕਿਹਾ ਵੀ ਤੁਹਾਡੇ ਤੋਂ ਥੋੜੀ ਜਿਹੀ ਮੈਂ ਛੋਟ ਮੰਗਣਾ, ਕਿਉਂਕਿ ਸਾਡਾ ਹਾਜ਼ਮਾ ਅਜੇ ਕਮਜ਼ੋਰ ਹੋ ਚੁੱਕਾ ਹੈ। ਇਹਨੂੰ ਮੰਨੋ ਕਿ ਅਸੀਂ ਦੂਜੋ ਅਨਮਤ ਦੀ ਗੱਲ ਚੱਲੇ ਛੇਤੀ ਸੁਣਨ ਨੂੰ ਤਿਆਰ ਨਹੀਂ ਹੁੰਦੇ। ਕਈਆਂ ਨੇ ਕਹਿ ਦੇਣਾ ਮੀਰਾਂ ਦਾ ਨਾਂ ਕਿਹੜਾ ਗੁਰੂ ਗ੍ਰੰਥ ਸਾਹਿਬ ਚ ਹੈ। ਮੈਂ ਸਿਰਫ ਇੱਕ ਉਦਾਹਰਨ ਦੇਣ ਲੱਗਾ। ਉਹ ਬਿੰਦਰਾ ਬਣ ਜਾਂਦੀ ਹੈ। ਉਹ ਮੱਠ ਵਿੱਚ ਜਾ ਕੇ ਕਹਿੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ। ਉਸ ਮੱਠ ਦਾ ਸੰਚਾਲਕ ਸੀ ਜੀਵ ਗੁਸਾਈ। ਸਰਦਾਰ ਕਪੂਰ ਸਿੰਘ ਕਹਿੰਦੇ ਨੇ ਉਹਨੇ ਉੱਤਰ ਭੇਜਿਆ, ਔਰਤ ਇਸਤਰੀ ਇਸ ਮੱਠ ਵਿੱਚ ਨਹੀਂ ਰਹਿ ਸਕਦੀ, ਅਸੀਂ ਮਰਦ ਰਹਿੰਦੇ ਹਾਂ। ਮੀਰਾ ਨੇ ਅੱਗੋਂ ਉੱਤਰ ਭੇਜਿਆ, ਬਦਕਿਸਮਤੀ ਮੈਨੂੰ ਤੇ ਪਤਾ ਲੱਗਾ ਸੀ ਇੱਥੇ ਮਰਦ ਕੇਵਲ ਕ੍ਰਿਸ਼ਨ, ਇਹ ਪਤਾ ਹੀ ਨਹੀਂ ਉਹਦੇ ਸ਼ਰੀਕ ਵੀ ਇੱਥੇ ਰਹਿੰਦੇ ਨੇ। ਇੱਕ ਨੁਕਤਾ ਹੈ, ਗੁਰੂ ਗ੍ਰੰਥ ਸਾਹਿਬ ਨੇ ਮਰਦ ਸਿਰਫ ਇੱਕ ਓੰਕਾਰ ਨੂੰ ਮੰਨਿਆ, ਬਾਕੀ ਸਭ ਨੂੰ ਇਸਤਰੀ ਦੇ ਰੂਪ 'ਚ ਪੇਸ਼ ਕੀਤਾ। ਕਿ ਐਡੀ ਵੱਡੀ ਗੱਲ ਹੋਏ ਭਲੇ ਸਿੱਖੋ, ਇਹ ਸ਼ਬਦ ਕਹਿ ਦੇਣਾ ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਨਾਰੀ ਜਾਤ ਨੂੰ ਐਡਾ ਵੱਡਾ ਸਨਮਾਨ ਸ਼ਾਇਦ ਕਿਤੇ ਮਿਲੇ ਜੋ ਗੁਰੂ ਗ੍ਰੰਥ ਸਾਹਿਬ ਨੇ ਬਖਸ਼ਿਸ਼ ਕਰ ਦਿੱਤੀ ਹੈ। ਮੈਂ ਬੇਨਤੀ ਜਿਹੜੀ ਕਰਨ ਲੱਗਾ ਸਾਂ, ਸ਼ੁਰੂਆਤ ਕੀਤੀ ਇੱਕ ਇਸਤਰੀ ਜਾਮੇ ਤੋਂ, ਮਾਨਵ ਉਹਦਾ ਦੇਣ ਨਹੀਂ ਦੇ ਸਕਦਾ। ਜਿਸ ਮਾਂ ਦੀ ਗੱਲ ਮੈਂ ਸ਼ੁਰੂ ਕਰਨ ਲੱਗਾ, ਮਾਤ ਗੁਜਰੀ ਜੀ ਕਰਤਾਰਪੁਰ ਤੋਂ ਚੱਲੀ ਸੀ, ਪੰਜਾਬ ਮਾਲਵਾ ਵੀ ਉਹਨੇ ਵੇਖਿਆ, ਪੂਰਬ ਦੀ ਧਰਤੀ ਤੇ ਵੀ ਗਈ। ਅਸਵੇਂ ਇੱਕ ਸਾਲ ਦੇ ਨੇੜੇ ਆ ਕੇ, ਮੈਂ ਤਾਂ ਅਸਵੇਂ ਇੱਕ ਸਾਲ ਤਾਂ ਸ਼ਬਦ ਵਰਤਿਆ ਕਿਉਂਕਿ ਜਨਮ ਬਾਰੇ ਤਿੱਥ ਕਲੀਅਰ ਨਹੀਂ, ਆ ਕੇ ਮਾਂ ਨੇ ਆਖਰੀ ਟਿਕਾਣਾ ਆ ਠੰਡਾ ਬੁਰਜ ਕੀਤਾ ਜਿੱਥੇ ਅਸੀਂ ਸਾਰੇ ਮੱਥਾ ਟੇਕ ਕੇ ਆਏ ਹਾਂ। ਸਨਮਾਨਯੋਗ ਮਾਤਾ ਗੁਜਰੀ ਜੀ ਨੇ ਤੁਲਸੀ ਨੇ ਇੱਕ ਸ਼ਬਦ ਕਿਹਾ ਸੀ। ਮੈਂ ਜਦੋਂ ਅੱਜ ਬੁਰਜ ਮੱਥਾ ਟੇਕ ਕੇ ਆਇਆ, ਮੈਂ ਕਥਾ ਔਰੰਗਾਬਾਦ ਵੀ ਕੀਤੀ ਹੈ, ਮੇਰੇ ਮਨ ਚ ਆਇਆ ਤੁਲਸੀ ਨੇ ਕਿਹਾ ਕਿ ਐ ਮਾਈ, ਤੇਰੀ ਕੁੱਖ ਤੋਂ ਜਿਹੜਾ ਜਨਮ ਲੈ ਉਹ ਪਰਮਾਤਮਾ ਕਾ ਭਗਤ ਹੋ। ਇੱਕ ਬਸ ਸਿਰਫ ਭਗਤ ਹੋਵੇ, ਜੇ ਭਗਤ ਨਹੀਂ ਸਿਮਰਨ ਨਹੀਂ ਕਰਦਾ, ਕਿਰਤ ਕਰਦਾ, ਦਾਨੀ ਹੋਵੇ। ਜੇ ਦਾਨੀ ਵੀ ਭਗਤ ਨਹੀਂ, ਬਾਹਾਂ 'ਚ ਜ਼ੋਰ ਹੋਵੇ, ਘੱਟੋ ਘੱਟ ਸੂਰਮਾ ਹੋਵੇ। ਮੈਂ ਕਿਹਾ ਤੁਲਸੀ ਨੇ ਇੱਕ ਇੱਕ ਕਿਹਾ, ਪਰ ਮਾਂ ਗੁਜਰੀ ਜਿਸ ਨੂੰ ਤੂੰ ਜਨਮ ਦਿੱਤਾ, ਤੇਰੇ ਪੁੱਤਰ ਦੇ ਇੰਨੇ ਕੁ ਗੁਣ ਨੇ, ਤੁਲਸੀ ਦੀ ਚੌਪਈ ਵੀ ਫੇਲ ਹੋ ਜਾਂਦੀ ਹੈ।
ਉਹਨੇ ਇੱਕੋ ਕਿਹਾ, ਜਨਨੀ ਜਨੈ ਤਾਂ ਭਗਤ ਜਨ। ਸਾਰੇ ਅਸੀਂ ਪੜ੍ਹਦੇ ਸੁਣਨੇ ਆ ਜੀ, ਕੈ ਦਾਤਾ ਕੈ ਸੂਰ, ਕੈ ਦਰ ਤੇ ਜਾਂ, ਕੈ ਦਾ ਅਰਥ ਇਕੱਠਾ ਨਹੀਂ ਹੋਵੇਗਾ, ਭਗਤ ਵੱਖਰਾ, ਦਾਨੀ ਵੱਖਰਾ, ਸੂਰਮਾ ਵੱਖਰਾ। ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਾ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਪਰ ਜਦੋਂ ਕਿਤੇ ਮਾਂ ਗੁਜਰੀ ਵੱਲ ਵਿਦਵਾਨ ਦੇਖੇਗਾ, ਕਹੇਗਾ ਨਹੀਂ ਚੌਪਈ ਗਲਤ ਹੈ, ਮਾਂ ਨੇ ਉਸ ਪੁੱਤਰ ਨੂੰ ਆਪਣੀ ਕੁੱਖ 'ਚ ਜਨਮ ਦਿੱਤਾ ਜਿਹਦੇ ਵਿੱਚ ਸਾਰੇ ਗੁਣ ਪਰਮਾਤਮਾ ਨੇ ਭਰੇ ਹੋਏ ਆ। ਸ਼ੁਰੂਆਤ ਕਰਨੀ ਚਾਹਨਾ ਕਿ ਮਾਤ ਗੁਜਰੀ ਜੀ ਦਾ ਜਨਮ ਕਰਤਾਰਪੁਰ ਦੀ ਧਰਤੀ ਤੇ ਹੋਇਆ ਹੈ। ਸਨਮਾਨਯੋਗ ਪਿਤਾ ਬਾਬਾ ਲਾਲ ਚੰਦ ਜੀ। ਅੱਜ ਮੇਰੀ ਇੱਛਾ ਸੀ ਕਿ ਸਿਰਫ ਮੈਂ ਉਸ ਮਾਂ ਦੇ ਚਰਨਾਂ 'ਚ ਨਮਸਕਾਰ ਕਰ ਸਕਾਂ। ਸ਼ਹਾਦਤ ਦਾ ਕੱਲ ਮੈਂ ਜ਼ਿਕਰ ਕਰਾਂਗਾ, ਸਾਹਿਬਜ਼ਾਦਿਆਂ ਦੀ ਗੱਲ ਆਪਾਂ ਕਰਾਂਗੇ। ਕਰਤਾਰਪੁਰ ਦੀ ਧਰਤੀ ਤੇ ਮਾਤਾ ਜੀ ਦਾ ਜਨਮ ਹੋਇਆ। ਸਨਮਾਨਯੋਗ ਪਿਤਾ ਬਾਬਾ ਲਾਲ ਚੰਦ ਜੀ ਸੁਭਿੱਖੀ ਖੱਤਰੀ ਨੇ। ਮਾਤਾ ਜੀ ਦਾ ਨਾਮ ਮਾਤਾ ਬਿਸ਼ਨ ਕੌਰ ਹੈ। ਉਂਝ ਵੈਸੇ ਮਾਤਾ ਜੀ ਦੇ ਪੇਕਿਆਂ ਦਾ, ਇਉਂ ਕਹਿ ਲਾਂ ਬਾਬਾ ਲਾਲ ਚੰਦ ਜੀ ਦਾ ਜਿਹੜਾ ਪਿੰਡ ਹੈ ਉਹ ਅੰਬਾਲੇ ਜ਼ਿਲ੍ਹੇ ਵਿੱਚ ਲਖਨੌਰ ਹੈ। ਮਾਤ ਗੁਜਰੀ ਜੀ ਦੇ ਦੋ ਵੀਰ ਨੇ, ਇੱਕ ਨੂੰ ਸਾਰਾ ਸਿੱਖ ਜਗਤ ਜਾਣਦਾ ਮਾਮਾ ਕਿਰਪਾਲ ਚੰਦ ਜੀ, ਇੱਕ ਦਾ ਨਾਮ ਹੈ ਭਾਈ ਮਿਹਰ ਚੰਦ ਜੀ। ਮਾਤ ਗੁਜਰੀ ਜੀ ਪਰਵਰਿਸ਼ ਕਰਤਾਰਪੁਰ ਹੋਈ ਹੈ। ਬਾਬਾ ਸੂਰਜਮਲ ਜੀ ਦੀ ਸ਼ਾਦੀ ਹੋਈ, ਕਰਤਾਰਪੁਰ ਆਏ ਗੁਰੂ ਹਰਗੋਬਿੰਦ ਸਾਹਿਬ ਦੇ ਬੇਟੇ ਜੀ। ਉਸ ਵਕਤ ਗੁਰੂ ਤੇਗ ਬਹਾਦਰ ਜੀ ਨੂੰ ਦੇਖਿਆ ਬਾਬਾ ਲਾਲ ਚੰਦ ਜੀ ਨੇ, ਮਨ ਮੰਨ ਗਿਆ ਬੱਚੇ ਨੂੰ ਦੇਖ ਕੇ। ਮਨ ਚ ਫੁਰਨਾ ਬਣਾ ਲਿਆ ਆਪਣੀ ਬੇਟੀ ਦਾ ਨਾਤਾ ਗੁਰੂ ਹਰਗੋਬਿੰਦ ਸਾਹਿਬ ਦੇ ਛੋਟੇ ਬੇਟੇ ਨਾਲ ਕਰਾਂਗਾ। ਵਕਤ ਆਇਆ, ਗੁਰੂ ਤੇਗ ਬਹਾਦਰ ਮਹਾਰਾਜ, ਮੈਂ ਚਲੋ ਗੁਰੂ ਗੁਰੂ ਸ਼ਬਦ ਹੀ ਵਰਤਾਂਗਾ ਜੀ, ਮੈਂ ਮੈਂ ਤੇਗ ਬਹਾਦਰ ਨਹੀਂ ਵਰਤਣਾ। ਕਈ ਵਾਰੀ ਸਾਡੇ ਬੰਦੇ ਵਾਹਿਗੁਰੂ ਜੀ ਸਾਰੇ ਚੰਗੇ ਨੇ, ਕਹਿੰਦੇ ਨੇ ਗੁਰੂ ਨਹੀਂ ਬਣਿਆ ਤੇ ਅਮਰਦਾਸ ਹੀ ਕਹੋ, ਗੁਰੂ ਨਹੀਂ ਕਹਿਣਾ, ਹਨਾ। ਤੇ ਮੈਂ ਕਹਿੰਦਾ ਫਿਰ ਗੁਰਪੁਰਬ ਕਿਉਂ ਮਨਾਉਂਦੇ ਹੋ? ਜਿੱਦਣ ਗੁਰਪੁਰਬ ਮਨਾਉਂਦੇ ਹੋ ਵੀ ਗੁਰੂ ਅਮਰਦਾਸ ਦਾ ਅੱਜ ਜਨਮ ਦਿਨ ਹੈ, ਤੇ ਗੁਰੂ ਤਾਂ ਬਣੇ ਬਹੱਤਰ ਸਾਲ ਦੀ ਉਮਰ 'ਚ, ਜੰਮਦਿਆਂ ਤੇ ਗੁਰੂ ਕੋਈ ਨਹੀਂ ਬਣੇ ਹੋ, ਪਰ ਗੁਰੂ ਅਮਰਦਾਸ ਹੀ ਕਹਿੰਦੇ ਆ ਨਾ। ਇਹ ਇਸ ਥੋੜੀ ਜਿਹੀ ਭਾਵਨਾ ਬਣਾ ਕੇ ਰੱਖੀਏ। ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਸ਼ਾਦੀ ਕਰਤਾਰਪੁਰ ਹੋਈ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਸ ਮੈਂ ਤਾਂ ਕਿਹਾ ਮੈਂ ਜਨਮ ਡੇਟ ਦਾ ਜ਼ਿਕਰ ਨਹੀਂ ਕੀਤਾ। ਕਈਆਂ ਨੇ ਚੌਵੀ ਕਿਹਾ, ਸੋਲਾਂ ਸੌ ਚੌਵੀ, ਕਿਸੇ ਨੇ ਸਤਾਈ ਲਿਖਿਆ, ਮੈਂ ਇਸ ਕਰਕੇ ਸਿੱਧਾ ਸ਼ਬਦ ਵਰਤਿਆ ਜੀ ਜਨਮ।
ਕੁਛ ਕਹਿੰਦੇ ਆ ਨੌਂ ਸਾਲ ਦੇ ਸਨ ਮਾਤਾ ਜੀ ਤੇ ਬਾਰਾਂ ਸਾਲ ਦੇ ਕਰੀਬ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ। ਇਸ ਦੁਬਿਧਾ 'ਚ ਉਸ ਵੇਲੇ ਬਾਲ ਵਿਵਾਹ ਹੁੰਦੇ ਸਨ ਜੀ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਸਾਡਾ ਇਤਿਹਾਸ ਕਹਿੰਦਾ ਹੈ। ਵਿਵਾਹ ਹੋ ਗਿਆ ਕਰਤਾਰਪੁਰ ਦੀ ਧਰਤੀ ਤੇ। ਗੁਰੂ ਹਰਗੋਬਿੰਦ ਸਾਹਿਬ ਦੇ ਸਨਮੁਖ ਬਾਬਾ ਲਾਲ ਚੰਦ ਜੀ ਆਏ, ਕੁੜਮਾਚਾਰੀ ਬਣ ਗਏ। ਜਦੋਂ ਡੋਲੀ ਤੋਰਨ ਲੱਗੇ, ਕਹਿੰਦੇ ਮਾਤਾ ਬਿਸ਼ਨ ਕੌਰ ਨੇ ਤੇ ਪਿਤਾ ਲਾਲ ਚੰਦ ਜੀ ਨੇ ਇੱਕ ਸ਼ਬਦ ਕਿਹਾ ਸੀ, ਗੁਜਰੀ ਸਿਰ ਤੇ ਹੱਥ ਰੱਖ ਕੇ ਧੀਏ, ਐਸ ਪਤੀ ਨੂੰ ਈਸ਼ ਬਰਾਬਰ ਜਾਣੀ। ਪਤੀ ਭਗਵਾਨ ਜੀ ਨੂੰ ਕਹਿੰਦੇ ਈਸ਼ ਜਾਣੀ ਬੇਟੇ, ਤੇਰੀ ਉਮਰ ਸੌਖੀ ਨਿਕਲੇਗੀ, ਸੁੱਖ ਮਾਣੇਗੀ। ਜਦੋਂ ਡੋਲੀ ਤੁਰਨ ਲੱਗੀ, ਬਾਬਾ ਲਾਲ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਮੈਂ ਤੁਹਾਡੀ ਕੋਈ ਸੇਵਾ ਨਹੀਂ ਕਰ ਸਕਿਆ, ਕੁਛ ਬਰਾਤ ਦੀ ਸੇਵਾ ਵੀ ਨਹੀਂ ਕੀਤੀ। ਸਤਿਗੁਰਾਂ ਨੇ ਗਲਵੱਕੜੀ ਚ ਲੈ ਕੇ ਸ਼ਬਦ ਕਿਹਾ ਸੀ, ਕਹਿਣ ਲੱਗੇ ਲਾਲ ਚੰਦ, ਜਿਸ ਨੇ ਤਨਜਾ ਅਰਪਨ ਕੀਨੰ ਤਿਸ ਨੇ ਪਾਛੈ ਕਿਆ ਰਖ ਲੀਨੰ। ਜਿਨੇ ਆਪਣੀ ਬੇਟੀ ਦੇ ਦਿੱਤੀ, ਬਾਕੀ ਉਹਨੇ ਪਿੱਛੇ ਕੀ ਰੱਖ ਲਿਆ ਹੈ। ਬੜੀ ਵੱਡੀ ਗੱਲ ਸੀ ਜੀ ਅੱਜ ਦੇ ਖਾਸ ਕਰਕੇ ਸਮਾਜ ਦੇ ਅੰਦਰ ਕਿ ਜਿਨੇ ਆਪਣੀ ਧੀ ਆਪਣੇ ਜਿਗਰ ਦਾ ਟੁਕੜਾ ਦੇ ਦਿੱਤਾ। ਅਸੀਂ ਬੈਠੇ ਹਾਂ ਦੇਖਨੇ ਹਾਂ, ਅਗਲਾ ਜਿਗਰ ਦਾ ਟੁਕੜਾ ਵੀ ਦਿੰਦਾ ਹੈ। ਸੱਚ ਇਹ ਵੀ ਸਾਡੀ ਅੰਦਰ ਦੀ ਭੁੱਖ ਫਿਰ ਵੀ ਨਹੀਂ ਮਰਦੀ। ਅਸੀਂ ਫਿਰ ਵੀ ਕਹਿੰਦੇ ਹਾਂ ਜਿਹਨੇ ਟੁਕੜਾ ਦਿੱਤਾ ਹੈ, ਰੋਟੀ ਦਾ ਟੁਕੜਾ ਵੀ ਇਹੀ ਸਾਨੂੰ ਦਾ ਹੈ। ਜਿਗਰ ਦਾ ਟੁਕੜਾ ਜਿਹਨੇ ਦਿੱਤਾ, ਰੋਟੀ ਦਾ ਟੁਕੜਾ ਵੀ ਉਹ ਤੋਂ ਹੀ ਮੰਗਣੇ ਆ। ਦਾਜ ਰੋਟੀ ਦਾ ਟੁਕੜਾ ਹੀ ਹੈ ਨਾ। ਸਤਿਗੁਰੂ ਕਹਿੰਦੇ ਨੇ ਨਹੀਂ ਸ਼ਬਦ ਕਹਿਣਾ, ਤੁਸੀਂ ਆਪਣੀ ਬੇਟੀ ਦੇ ਦਿੱਤੀ, ਬਾਕੀ ਕੀ ਰੱਖਿਆ।